ਰਾਮ ਸਰੂਪ ਅਣਖੀ ਜੀ ਦੇ novel - ਕੋਠੇ ਖੜਕ ਸਿੰਘ ਦਾ ਅਗਲਾ ਭਾਗ। ਹਰਨਾਮੀ ਦੀ ਕੈਦ ਖ਼ਤਮ ਹੋਣ ਵਾਲੀ ਸੀ। ਪ੍ਰੀਤਮ ਪੰਦਰਾਂ-ਵੀਹ ਦਿਨ ਪਹਿਲਾਂ ਉਹਦੀ ਮੁਲਾਕਾਤ ਲਈ ਨਾਭੇ ਗਿਆ। ਜਾਂਦਾ ਹੋਇਆ ਉਹ ਉਹਦੇ ਲਈ ਨਵੀਂ ਕੁੜਤੀ-ਸਲਵਾਰ ਸਵਾ ਕੇ ਲੈ ਗਿਆ। ਉੱਤੇ ਨੂੰ ਇੱਕ ਦੁਪੱਟਾ ਵੀ, ਪੈਰਾਂ ਲਈ ਜੁੱਤੀ। ਮੁੜਦਾ ਹੋਇਆ ਪੁੱਛਣ ਲੱਗਿਆ, "ਛੁੱਟਣ ਵਾਲੇ ਦਿਨ ਆਵਾਂ ਮੈਂ ਤੈਨੂੰ ਲੈਣ ਇੱਥੇ?" "ਨਾ, ਲੋੜ ਤਾਂ ਕੋਈ ਨਹੀਂ, ਮੈਨੂੰ ਕੀ ਹੁੰਦਾ। ਇੱਥੋਂ ਗੱਡੀ ਚੜ੍ਹ ਕੇ ਰਾਮਪੁਰੇ ਜਾ ਉਤਰੂੰਗੀ। ਉੱਥੋਂ ਸਿਧਾਣਿਆਂ ਤਾਈਂ ਤਾਂਗਾ ਲੈ ਲੂੰ। ਦੇਖੀਂ ਨਾ, ਪੁਲਾਂ 'ਤੇ ਆ ਜੀਂ ਜੇ ਆਉਣਾ ਹੋਇਆ। ਕੀ ਹੈ, ਹਨੇਰਾ ਬਹੁਤਾ ਹੋ ਜਾਂਦਾ ਏ, ਊਠ ਲੈ ਆਈਂ।" ਉਹ ਕਹਿੰਦਾ, "ਸਿਧਾਣੀਂ ਕਿਉਂ, ਰਾਮਪੁਰੇ ਹੀ ਆਜੂੰ ਸਿੱਧਾ ਟੇਸਣ 'ਤੇ, ਪਿੰਡ ਨੂੰ ਚੱਲ ਵੜਾਂਗੇ।" "ਚੰਗਾ, ਤੇਰੀ ਸਲਾਹ ਏ। ਪਰ ਨਾਭੇ ਤਾਂ ਨਾ ਆਈਂ, ਇੱਥੇ ਆ ਕੇ ਕੀ ਕਰਨਾ ਏ? ਮੈਂ ਆਪੇ ਚੜ੍ਹ ਜੂੰ ਗੱਡੀ ਤਾਂ। ਦਿਨ ਕਿਹੜੇ ਛੁੱਟਣ ਦਾ?" "ਤਰੀਕ ਦੋ ਚੇਤ ਐ, ਦਿਨ ਬੁੱਧਵਾਰ। ਪੱਕਾ ਪਤਾ ਫਿਰ ਕਰ ਲੈਨੀ ਆਂ ਦਫ਼ਤਰੋਂ, ਆ ਜਾ।" ਉਹ ਪ੍ਰੀਤਮ ਨੂੰ ਨਾਲ ਲੈ ਕੇ ਜੇਲ੍ਹ ਦੇ ਦਫ਼ਤਰ ਗਈ ਤੇ ਉੱਥੋਂ ਪੁੱਛਣ ਲੱਗੀ। ਠੀਕ ਸੀ, ਤਰੀਕ ਦੋ ਚੇਤ ਤੇ ਦਿਨ ਬੁੱਧਵਾਰ ਹੀ ਸੀ। ਦੋ ਚੇਤ ਵੀ ਆ ਗਿਆ। ਪ੍ਰੀਤਮ ਊਠ ਲੈ ਕੇ ਸੰਦੇਹਾਂ ਹੀ ਰਾਮਪੁਰੇ ਆ ਗਿਆ, ਬਾਰਾਂ ਵਾਲੀ ਗੱਡੀ ਦਾ ਅੰਦਾਜ਼ਾ ਜਿਹਾ ਰੱਖ ਕੇ। ਊਠ ਉਹਨੇ ਇੱਕ ਆੜ੍ਹਤੀਏ ਦੀ ਦੁਕਾਨ ਅੱਗੇ ਪਿੱਪਲ ਥੱਲੇ ਖੜ੍ਹਾ ਦਿੱਤਾ। ਮੁਹਾਰ ਨੀਵੇਂ ਟਾਹਣੇ ਨਾਲ ਬੰਨ੍ਹ ਦਿੱਤੀ। ਮੂਹਰੇ ਪੱਲੀ ਵਿੱਚ ਛੋਲਿਆਂ ਦਾ ਨੀਰਾ ਰੱਖ ਦਿੱਤਾ। ਮੁਹਾਰ ਲੰਮੀ ਰੱਖੀ ਤਾਂ ਜੋ ਊਠ ਗਰਦਨ ਝੁਕਾ ਕੇ ਨੀਰਾ ਖਾਂਦਾ ਰਹੇ ਜਾਂ ਕੀ ਐ ਬੈਠ ਹੀ ਜਾਵੇ ਤਾਂ ਉਹਦੇ ਨੱਕ ਨੂੰ ਜ਼ਰਬ ਨਾ ਪਵੇ। ਪਾਖੜਾਂ ਲਾਹ ਕੇ ਪਰ੍ਹੇ ਰੱਖ ਦਿੱਤਾ, ਲਾਲੇ ਦੀ ਨਜ਼ਰ ਹੇਠ। ਆੜ੍ਹਤੀਆ ਕਹਿੰਦਾ, "ਸਾਰ ਜੀ, ਖੜ੍ਹਾ ਰਹਿਣ ਦੇ ਜਾਨਵਰ ਨੂੰ ਜਿੰਨਾ ਚਿਰ ਤੇਰੀ ਮਰਜ਼ੀ, ਬੱਸ ਜਾਂਦਾ ਹੋਇਆ ਦੱਸ ਜੀਂ। ਤੂੰ ਸਿਆਣਾ ਏਂ। ਹੋਰ ਪਾਣੀ-ਧਾਣੀ ਦੱਸ, ਚਾਹ ਕਰਾਈਏ?" "ਨਹੀਂ ਸੇਠਾ, ਚਾਹ ਤਾਂ ਪਿੰਡੋਂ ਈ ਛਕ ਕੇ ਆਇਆਂ, ਬੱਸ ਜਿਉਂਦਾ ਰਹਿ, ਮੈਂ ਟੇਸਣ 'ਤੇ ਚੱਲਿਆਂ। ਆਉਣਾ ਏ ਕਿਸੇ ਨੇ?" "ਸਾਰਨੀ ਨੇ ਆਉਣਾ ਹੋਊ।" "ਨਹੀਂ, ਗਿੰਦਰ ਦੀ ਬਹੂ ਐ ਨਾ ਹਰਨਾਮੀ, ਅੱਜ ਛੁੱਟ ਕੇ ਆ ਰਹੀ ਐ ਨਾਭਿਓਂ।" "ਹਲਾ, ਉਹਦੀ ਖਾਤਰ ਪੌਣ ਲੈ ਕੇ ਆਇਆਂ? ਚੰਗਾ ਭਾਈ, ਚੰਗਾ-ਚੰਗਾ।" ਉਹ ਸਟੇਸ਼ਨ ਉੱਤੇ ਗਿਆ। ਕੋਈ-ਕੋਈ ਸਵਾਰੀ ਏਧਰ-ਉਧਰ ਬੈਠੀ ਹੋਈ ਸੀ। ਐਨੀਆਂ ਘੱਟ ਸਵਾਰੀਆਂ ਕਿਉਂ ਨੇ? ਉਹਨੇ ਲੇਪਣ ਲਾਇਆ ਕਿ ਗੱਡੀ ਆਉਣ ਵਿੱਚ ਅਜੇ ਚਿਰ ਹੋਵੇਗਾ, ਉਦੋਂ ਤੱਕ ਸਵਾਰੀਆਂ ਬੱਝ ਜਾਣਗੀਆਂ। ਪਰ ਉਹਦੇ ਮਨ ਵਿੱਚ ਆਈ, ਕਿਤੇ ਗੱਡੀ ਲੰਘ ਹੀ ਨਾ ਗਈ ਹੋਵੇ, ਇੱਕਾ-ਦੁੱਕਾ ਸਵਾਰੀਆਂ ਐਵੇਂ ਹੀ ਨਾ ਬੈਠੀਆਂ ਹੋਣ। ਕਾਹਲਾ ਪੈ ਕੇ ਉਹਨੇ ਇੱਕ ਬੁੜ੍ਹੀ ਤੋਂ ਪੁੱਛਿਆ, "ਮਾਈ, ਬਾਰਾਂ ਆਲੀ ਗੱਡੀ ਆਈ ਤਾਂ ਨਹੀਂ ਅਜੇ?" "ਨਾ ਭਾਈ, ਅਜੇ ਕਿੱਥੇ, ਹਾਲੇ ਤਾਂ ਚਿਰ ਪਿਆ ਗੱਡੀ ਆਉਣ 'ਚ। ਟਿਕਟਾਂ ਆਲੀ ਖਿੜਕੀ ਵੀ ਨਹੀਂ ਖੁੱਲ੍ਹੀ ਹਾਲੇ ਤਾਂ।" "ਇਹ ਤਾਂ ਛੱਡ ਦੇ ਗੱਲ, ਖਿੜਕੀ ਤਾਂ ਮੌਕੇ 'ਤੇ ਹੀ ਖੋਲ੍ਹਦੇ ਏ ਬਾਬੂ, ਟਿਕਟਾਂ ਲੈਣ ਆਲੇ ਖੜ੍ਹੇ ਪੈਰ ਵਢਾਈ ਜਾਣਗੇ, ਕੋਈ ਚੜ੍ਹਨੋਂ ਰਹਿ ਜੇ, ਪਿਆ ਰਹਿ ਜੇ।" ਕੋਲ ਬੈਠੀ ਇੱਕ ਹੋਰ ਬੁੜ੍ਹੀ ਨੇ ਆਖਿਆ। ਪ੍ਰੀਤਮ ਦਾ ਦਿਲ ਠਿਕਾਣੇ ਆ ਗਿਆ ਤੇ ਉਹ ਉਹਨਾਂ ਬੁੜ੍ਹੀਆਂ ਕੋਲ ਬੈਠ ਕੇ ਹੀ ਗੱਲਾਂ ਮਾਰਨ ਲੱਗਿਆ। ਥੋੜ੍ਹੇ ਚਿਰ ਪਿੱਛੋਂ ਘੰਟੀ ਖੜਕੀ ਤੇ ਟਿਕਟਾਂ ਵਾਲੀ ਖਿੜਕੀ ਖੁੱਲ੍ਹ ਗਈ। ਲੋਕ ਟਿਕਟਾਂ ਲੈਣ ਲੱਗੇ। ਸਵਾਰੀਆਂ ਪਲੋਂ-ਪਲ ਵਧਦੀਆਂ ਜਾ ਰਹੀਆਂ ਸਨ। ਦੋਵੇਂ ਬੁੜ੍ਹੀਆਂ ਉਹਦੇ ਕੋਲੋਂ ਉੱਠ ਕੇ ਟਿਕਟਾਂ ਲੈਣ ਚਲੀਆਂ ਗਈਆਂ। ਉਹ ਮਨ ਵਿੱਚ ਹਰਨਾਮੀ ਬਾਰੇ ਸੋਚਣ ਲੱਗਿਆ, ਕੈਦ ਭੁਗਤਣ ਤੋਂ ਬਾਅਦ ਹੁਣ ਹਰਨਾਮੀ ਸੰਭਲ ਕੇ ਰਹੇਗੀ, ਹੁਣ ਕਾਹਨੂੰ ਉਹ ਪੰਗਿਆਂ ਵਿੱਚ ਪਵੇਗੀ। ਹੁਣ ਤਾਂ ਉਹ ਘਰ ਵਿੱਚ ਰਿਹਾ ਕਰੇਗੀ। ਨਾਜ਼ਰ ਅਜੇ ਕਈ ਸਾਲਾਂ ਨੂੰ ਜੇਲ੍ਹ ਵਿੱਚੋਂ ਛੁੱਟ ਕੇ ਆਵੇਗਾ।
ਪ੍ਰੀਤਮ ਸੋਚ ਰਿਹਾ ਸੀ ਕਿ ਉਹ ਹਰਨਾਮੀ ਨਾਲ ਬਣਾ ਕੇ ਰੱਖੇਗਾ, ਉਹਦੀ ਪੂਰੀ ਸੇਵਾ ਕਰੇਗਾ, ਉਹਦੇ ਨਾਲ ਹਮੇਸ਼ਾ ਹੀ ਮਿੱਠਾ ਪਿਆਰਾ ਬਣ ਕੇ ਰਹੇਗਾ, ਸਾਰੀ ਉਮਰ ਉਹਨੂੰ ਖਾਵੇਗਾ, ਉਹਦੀ ਜ਼ਮੀਨ ਹੁਣ ਹੋਰ ਕਿਸੇ ਜੱਟ ਕੋਲ ਨਹੀਂ ਜਾਣ ਦੇਵੇਗਾ। ਜ਼ਮੀਨ ਵਿੱਚੋਂ ਐਨੀ ਪੈਦਾਇਸ਼ ਆਉਂਦੀ ਹੈ, ਅੱਠ ਘੁੰਮਾਂ ਥੋੜ੍ਹੀ ਹੁੰਦੀ ਹੈ ਕਿਤੇ, ਝੋਟੇ ਦੇ ਸਿਰ ਵਰਗੀ ਤਕੜੀ ਜ਼ਮੀਨ ਹੈ। ਇਹੋ ਜਿਹੀ ਉਪਜਾਊ ਜ਼ਮੀਨ ਵਿੱਚੋਂ ਤਾਂ ਚਾਹੇ ਬੰਦਾ ਹਰਾ ਕਰ ਲਵੇ ਕੋਈ। ਗਿੰਦਰ ਤਾਂ ਹੁਣ ਮੁੜਦਾ ਨਹੀਂ, ਹਰਨਾਮੀ ਵੀ ਕੋਈ ਜਵਾਕ ਜੰਮਣੋਂ ਰਹੀ। ਇੰਨੇ ਸਾਲ ਲੰਘ ਗਏ, ਕੋਈ ਵੇਲ ਤੂੰਬੜੀ ਨਹੀਂ ਲੱਗੀ, ਹੁਣ ਕਿੱਧਰੋਂ ਖੇਡਣਗੇ ਇਹਦੇ ਘਰ ਲੂਲਾਂ ਵਾਲੇ। ਇਹਨੇ ਤਾਂ ਐਵੇਂ ਜਿਵੇਂ ਨਿੱਧਰੀ ਰਹਿਣਾ ਏ, ਖਾਣਾ-ਪੀਣਾ ਤੇ ਐਸ਼ ਕਰਨੀ ਹੈ। ਪ੍ਰੀਤਮ ਨੇ ਪੱਕੀ ਮਨ ਵਿੱਚ ਧਾਰ ਲਈ ਕਿ ਉਹ ਹਰਨਾਮੀ ਨੂੰ ਐਸ਼ ਕਰਵਾਏਗਾ। ਆਪ ਔਖਾ ਰਹੇ ਸੁਖਾਲਾ ਰਹੇ, ਪਰ ਉਹਦੀ ਅੱਠ ਘੁੰਮਾਂ ਹੱਥੋਂ ਨਹੀਂ ਜਾਣ ਦੇਵੇਗਾ। ਪ੍ਰੀਤਮ ਦੂਰ ਦੀ ਸੋਚਣ ਲੱਗਿਆ, ਗਿੰਦਰ ਦਾ ਹੱਕੀ ਸਭ ਤੋਂ ਨੇੜੇ ਦਾ ਵੀ ਤਾਂ ਉਹ ਆਪ ਹੀ ਹੈ। ਆਖ਼ਰ ਨੂੰ ਇਹ ਜ਼ਮੀਨ ਉਹਦੇ ਕੋਲ ਹੀ ਆਉਣੀ ਹੈ, ਪਰ ਜਿੰਨਾ ਚਿਰ ਹਰਨਾਮੀ ਜਿਉਂਦੀ ਹੈ, ਕਿਉਂ ਨਾ ਹਰਨਾਮੀ ਨੂੰ ਖਾਧਾ-ਪੀਤਾ ਜਾਵੇ। ਉਹਨੂੰ ਇੱਕ ਹੰਢਿਆਏ ਵਾਲਿਆਂ ਦਾ ਡਰ ਹੈ ਬੱਸ। ਉਹਨੇ ਸੋਚਿਆ, ਉਹ ਹਮੇਸ਼ਾ ਹੀ ਹੰਢਿਆਏ ਵਾਲਿਆਂ ਨਾਲੋਂ ਹਰਨਾਮੀ ਨੂੰ ਪਾੜ ਕੇ ਰੱਖੇਗਾ। ਸਾਲੇ ਹੰਢਿਆਏ ਵਾਲੇ ਨਾ ਕਿਤੇ ਹਰਨਾਮੀ ਕੋਲ ਆ ਕੇ ਰਹਿਣ ਲੱਗ ਪੈਣ। ਲਾਲਚ ਕਿਹਨੇ ਤਿਆਗਿਆ ਏ? ਪਰ ਨਹੀਂ, ਹੰਢਿਆਏ ਵਾਲੇ ਨਹੀਂ ਆਉਂਦੇ। ਸੰਤਾ ਇੱਕ ਵਾਰੀ ਤੋੜ ਵਿਛੋੜਾ ਕਰ ਗਿਆ ਹੈ, ਹੁਣ ਨਹੀਂ ਉਹਨਾਂ ਦਾ ਕੋਈ ਆਉਂਦਾ। ਹੁਣ ਤਾਂ ਇਹ ਜ਼ਮੀਨ ਸ਼ਰੀਕਾਂ ਨੇ ਹੀ।
ਭਾਵ ਉਹਨੇ ਹੀ ਵਾਹੁਣੀ ਬੀਜਣੀ ਹੈ। ਪ੍ਰੀਤਮ ਦੇ ਮਨ ਵਿੱਚ ਲੱਡੂ ਫੁੱਟ ਰਹੇ ਸਨ। ਉਹਨੂੰ ਸੁਪਨੇ ਵਾਂਗੂੰ ਦਿਖਾਈ ਦੇਣ ਲੱਗਿਆ ਜਿਵੇਂ ਨੰਦ ਕੌਰ ਹਰਨਾਮੀ ਦੇ ਕੱਪੜੇ ਧੋਣ ਲਈ ਆਪਣੇ ਘਰ ਚੁੱਕ ਲਿਆਈ ਹੋਵੇ, ਜਿਵੇਂ ਨੰਦ ਕੌਰ ਹਰਨਾਮੀ ਦੇ ਘਰ ਦਾ ਮਿੱਟੀ ਗਾਰੇ ਦਾ ਕੰਮ ਕਰ ਰਹੀ ਹੋਵੇ, ਉਹਦੀ ਸਵਾਤ ਵਿੱਚ ਤਲੀ ਦੇ ਰਹੀ ਹੋਵੇ, ਕੰਧਾਂ ਉੱਤੇ ਪਾਂਡੂ ਫੇਰ ਰਹੀ ਹੋਵੇ ਤੇ ਛੱਤਾਂ ਲਿੱਪ ਰਹੀ ਹੋਵੇ। ਜਿਵੇਂ ਨੰਦ ਕੌਰ ਹਰਨਾਮੀ ਨੂੰ ਆਪਣੇ ਚੁੱਲ੍ਹੇ ਉੱਤੇ ਹੀ ਲੈ ਆਈ ਹੋਵੇ, ਉਹਨੂੰ ਰੋਟੀ ਪਕਾ ਕੇ ਖਵਾ ਰਹੀ ਹੋਵੇ। ਇਹਨਾਂ ਹੀ ਸੋਚਾਂ ਵਿੱਚ ਪ੍ਰੀਤਮ ਪਿਆ ਹੋਇਆ ਸੀ ਕਿ ਗੱਡੀ ਆ ਗਈ। ਸਟੇਸ਼ਨ ਉੱਤੇ ਲੋਕਾਂ ਦੀ ਕੁਰਬਲ-ਕੁਰਬਲ ਹੋਣ ਲੱਗੀ। ਕੋਈ ਉੱਤਰ ਰਿਹਾ ਸੀ, ਕੋਈ ਚੜ੍ਹ ਰਿਹਾ ਸੀ। ਲੋਕ ਇੱਧਰ-ਉੱਧਰ ਭੱਜ ਰਹੇ ਸਨ। ਜਵਾਕਾਂ ਦਾ ਚੀਂਗ-ਚੰਘਿਆੜਾ, ਤੀਵੀਆਂ ਦੀਆਂ ਉੱਚੀਆਂ ਹਾਕਾਂ, ਬੰਦਿਆਂ ਦੀਆਂ ਤੀਵੀਆਂ ਨੂੰ ਗਾਲ੍ਹਾਂ, ਗੱਠੜੀਆਂ ਦੀ ਸੰਭਾਲ। ਪ੍ਰੀਤਮ ਨੂੰ ਹਰਨਾਮੀ ਕਿਧਰੇ ਨਹੀਂ ਦਿਸੀ। ਗੱਡੀ ਚਲੀ ਵੀ ਗਈ। ਪਲੇਟਫਾਰਮ ਖਾਲੀ ਹੋਣ ਲੱਗਿਆ। ਉਹਨੇ ਮੁਸਾਫ਼ਰਖਾਨੇ ਵਿੱਚ ਜਾ ਕੇ ਦੇਖਿਆ, ਇੱਧਰ-ਉੱਧਰ ਬਾਹਰ ਨਿਕਲ ਕੇ ਨਜ਼ਰ ਮਾਰੀ ਤੇ ਫਿਰ ਉਹ ਮੰਡੀ ਵਾਲੇ ਗੇਟ ਵੱਲ ਆ ਗਿਆ। ਕੀ ਐ ਕਿਸੇ ਪਾਸੇ ਦੀ ਲੰਘ ਕੇ ਉੱਥੇ ਹੀ ਖੜ੍ਹੀ ਹੋ ਜਾਵੇ। ਪਰ ਨਾ, ਉਹ ਕਿਤੇ ਵੀ ਨਹੀਂ ਸੀ। ਇੱਕ ਵਾਰ ਉਹ ਆੜ੍ਹਤੀਏ ਦੀ ਦੁਕਾਨ ਉੱਤੇ ਵੀ ਗਿਆ। ਪੁੱਛਣ ਲੱਗਿਆ, ਹਰਨਾਮੀ ਇੱਥੇ ਤਾਂ ਨਹੀਂ ਆਈ ਸੇਠਾ? ਬਾਣੀਆ ਕਹਿੰਦਾ, ਓਏ ਪ੍ਰੀਤਮ ਸਿਆਂ, ਗੱਡੀ 'ਚੋਂ ਉਤਰੀ ਨਹੀਂ ਹੋਣੀ ਹਰਨਾਮ ਕੌਰ, ਆਥਣ ਦੀ ਗੱਡੀ ਆਊ ਹੁਣ। ਬੈਠ ਆਥਣ ਤੱਕ ਹੋਰ ਇੰਤਜ਼ਾਰ ਕਰ, ਰੋਟੀ ਪਾਣੀ ਖਾ ਪੀ, ਮੰਗਾਵਾਂ ਘਰੋਂ ਰੋਟੀ? ਨਹੀਂ ਸੇਠਾ, ਰੋਟੀ ਤਾਂ ਰਹਿਣ ਦੇ, ਕੋਈ ਭੁੱਖ ਨਹੀਂ ਹਲੇ, ਪਿੰਡੋਂ ਖਾ ਕੇ ਤੁਰਿਆ ਸੀ। ਪਰ ਉਹ ਆਈ ਕਿਉਂ ਨਾ? ਅੱਜ ਤਾਂ ਪੱਕੀ ਤਰੀਕ ਸੀ। ਭਲਾ ਅੱਜ ਦੋ ਚੇਤ ਈ ਐ? ਹਾਂ, ਦੋ ਚੇਤ, ਪੱਕਾ ਇੱਟ ਅਰਗਾ। ਓਏ ਪ੍ਰੀਤਮ ਸਿਆਂ, ਤੂੰ ਸੰਸਾ ਨਾ ਕਰ, ਆਥਣ ਦੀ ਗੱਡੀ ਉਡੀਕ। ਆ ਬਹਿ ਜਾ, ਗੱਦੀ 'ਤੇ ਆ ਜਾ, ਪੈ ਜਾ, ਆਰਾਮ ਕਰ ਲੈ। ਜਾਨਵਰ ਨੂੰ ਪਾਣੀ-ਧਾਣੀ ਪਿਆ ਤਾ।
ਊਠ ਨੇ ਛੋਲਿਆਂ ਦਾ ਸਾਰਾ ਨੀਰਾ ਖਾ ਲਿਆ ਸੀ ਤੇ ਹੁਣ ਵੱਖੀ ਪਰਨੇ ਟੇਢਾ ਹੋ ਕੇ ਲਿਟਿਆ ਪਿਆ ਸੀ। ਦੁਕਾਨ ਤੋਂ ਬਾਲਟੀ ਲੈ ਕੇ ਉਹਨੇ ਪਾਣੀ ਦੀ ਭਰੀ ਤੇ ਊਠ ਨੂੰ ਉਠਾ ਕੇ ਤੁਅਰ-ਤੁਅਰ ਕਰਨ ਲੱਗਿਆ। ਖਾਲੀ ਬਾਲਟੀ ਦੁਕਾਨ ਵਿੱਚ ਰੱਖ ਕੇ ਉਹ ਇੱਕ ਢਾਬੇ ਉੱਤੇ ਗਿਆ ਤੇ ਛੋਲੇ ਮਾਹਾਂ ਦੀ ਦਾਲ ਨੂੰ ਤੜਕਾ ਲਵਾ ਕੇ ਚਾਰ ਤੰਦੂਰੀ ਰੋਟੀਆਂ ਖਾ ਲਈਆਂ। ਰੱਜ ਕੇ ਪਾਣੀ ਵੀ ਪੀ ਲਿਆ। ਘਰਿਆੜ ਤਾਂ ਐਵੇਂ ਸੁਲਾਹ ਮਾਰਦਾ ਸੀ। ਕਿਹੜੀਆਂ ਖੁਲਾਉਣੀਆਂ ਸੀ ਦੌੜਾਂ ਉਹਨੇ। ਮਨ ਵਿੱਚ ਹੀ ਹੱਸਦਾ ਉਹ ਫੇਰ ਆੜ੍ਹਤੀਏ ਦੀ ਦੁਕਾਨ ਉੱਤੇ ਆ ਗਿਆ। ਬਾਣੀਏ ਤੋਂ ਚੌਕੜੇ ਦੀ ਮੰਜੀ ਲੈ ਕੇ ਉਹਨੇ ਊਠ ਕੋਲ ਹੀ ਲੇਟ ਮਾਰ ਲਈ। ਆਥਣ ਦੀ ਗੱਡੀ ਰਾਮਪੁਰੇ ਸੱਤ ਵਜੇ ਪਹੁੰਚਦੀ। ਦਿਨ ਛੁਪ ਚੁੱਕਿਆ ਸੀ। ਬਾਰਾਂ ਵਾਲੀ ਗੱਡੀ ਵਾਂਗ ਹੀ ਉਹਨੇ ਆਥਣ ਦੀ ਗੱਡੀ ਵੀ ਦੇਖੀ, ਪਰ ਹਰਨਾਮੀ ਕਿਧਰੇ ਨਹੀਂ ਸੀ। ਉਹਨੂੰ ਬੜਾ ਸੰਸਾ ਹੋਇਆ, ਉਹ ਆਖ਼ਰ ਆਈ ਕਿਉਂ ਨਾ? ਬਹੁਤ ਨਿਰਾਸ਼ ਜਿਹਾ ਹੋ ਕੇ ਉਹ ਆੜ੍ਹਤੀਏ ਦੇ ਆਇਆ ਤੇ ਪਿੱਪਲ ਨਾਲੋਂ ਊਠ ਖੋਲ੍ਹ ਕੇ ਪਿੰਡ ਨੂੰ ਚੱਲ ਪਿਆ। ਸਾਰੇ ਰਾਹ ਉਹਨੂੰ ਇਹੀ ਸਮਝ ਨਾ ਆਈ ਕਿ ਆਖ਼ਰ ਜੇਲ੍ਹ ਵਾਲਿਆਂ ਨੇ ਹਰਨਾਮੀ ਨੂੰ ਛੱਡਿਆ ਕਿਉਂ ਨਾ? ਉੱਧਰ ਕੀਚਰ ਹੋਰਾਂ ਨੂੰ ਪਤਾ ਨਹੀਂ ਕਿੱਥੋਂ ਕੰਨਾਂ ਵਿੱਚ ਭਿਣਕ ਪੈ ਗਈ ਸੀ ਕਿ ਹਰਨਾਮੀ ਦੋ ਚੇਤ ਨੂੰ ਛੁੱਟ ਕੇ ਆ ਰਹੀ ਹੈ। ਕੈਲੂ ਨੂੰ ਨਾਲ ਲੈ ਕੇ ਉਹ ਬਰਨਾਲੇ ਦੇ ਸਟੇਸ਼ਨ ਉੱਤੋਂ ਦੋ ਚੇਤ ਨੂੰ ਸੰਦੇਹਾ ਹੀ ਆ ਬੈਠਾ। ਕੀਚਰ ਨੂੰ ਪਤਾ ਸੀ ਕਿ ਉਹ ਬਾਰਾਂ ਵਾਲੀ ਗੱਡੀ ਨਾਭੇ ਤੋਂ ਆਵੇਗੀ। ਸਵੇਰੇ ਛੇ ਵਜੇ ਦੀ ਗੱਡੀ ਨਹੀਂ ਆ ਸਕਦੀ, ਬਾਰਾਂ ਦੀ ਗੱਡੀ ਹੀ ਆਵੇਗੀ। ਬਾਰਾਂ ਦੀ ਨਹੀਂ ਤਾਂ ਆਥਣ ਦੀ ਗੱਡੀ। ਬਾਰਾਂ ਦੀ ਗੱਡੀ ਆਈ। ਉਹਨਾਂ ਦੋਵਾਂ ਨੇ ਫਿਰ ਤੁਰ ਕੇ ਫਟਾਫਟ ਸਾਰੇ ਡੱਬੇ ਅੰਦਰ ਝਾਕ-ਝਾਕ ਦੇਖੇ। ਬਰਨਾਲੇ ਗੱਡੀ ਨੇ ਵਾਹਵਾ ਚਿਰ ਰੁਕਣਾ ਸੀ। ਬਿਲਟੀ ਦਾ ਮਾਲ ਚੜ੍ਹਦਾ ਹੈ ਤੇ ਉਤਰਦਾ ਹੈ। ਕਿਸੇ ਵੀ ਡੱਬੇ ਵਿੱਚ ਹਰਨਾਮੀ ਨਹੀਂ ਸੀ। ਕੀਚਰ ਕਹਿੰਦਾ, ਹੁਣ ਆਥਣ ਦੀ ਗੱਡੀ ਵੀ ਉਡੀਕ ਲਈਏ। ਕਿਸੇ ਖੂੰਜੇ ਲੱਗ ਕੇ ਨਾ ਬੈਠੀ ਹੋਵੇ ਕਿਤੇ। ਆਪਣੀ ਨਿਗਾਹ ਕੀ ਐ ਨਾ ਪਈ ਹੋਵੇ। ਕੈਲੂ ਨੇ ਕਿਹਾ, ਨਹੀਂ, ਖੂੰਜੇ ਲੱਗ ਕੇ ਬੈਠਣ ਆਲੀ ਨਹੀਂ ਉਹ। ਉਹ ਤਾਂ ਗੜ੍ਹਾ ਚੱਕ ਕੇ ਬਹਿੰਦੀ ਐ। ਪੁੱਤ ਮੇਰੇ ਦੀ ਇੱਧਰ-ਉੱਧਰ ਝਾਕੀ ਜਾਂਦੀ ਹੋਊ। ਹੁੰਦੀ ਤਾਂ ਦਿਸਦੀ ਨਾ ਆਪਾਂ ਨੂੰ। ਆਥਣ ਦੀ ਗੱਡੀ ਹੁਣ ਲਾਜ਼ਮੀ ਆਊ, ਦੇਖ ਲਈਂ, ਪੱਕੀ ਗੱਲ ਐ, ਕੀਚਰ ਆਖ ਰਿਹਾ ਸੀ। ਬਾਰਾਂ ਵਾਲੀ ਗੱਡੀ ਲੰਘਾ ਕੇ ਉਹ ਮੁਸਾਫ਼ਰਖ਼ਾਨੇ ਵਿੱਚ ਨਹੀਂ ਬੈਠੇ। ਉੱਥੋਂ ਛੇਤੀ ਹੀ ਟਲ ਗਏ। ਸੰਧੂਆਂ ਦੇ ਅਗਵਾੜ ਜਾ ਕੇ ਦਰਵਾਜ਼ਿਓਂ ਅੰਦਰ ਅੱਕੀ ਬੁੜ੍ਹੀ ਦੇ ਘਰ ਜਾ ਬੈਠੇ। ਰੋਟੀ ਖਾਧੀ ਤੇ ਮੰਜੇ ਡਾਹ ਕੇ ਪੈ ਗਏ। ਅੱਕੀ ਕੈਲੂ ਦੀ ਭੂਆ ਸੀ। ਪੁੱਤ-ਧੀ ਕੋਈ ਨਹੀਂ ਸੀ। ਕੈਲੂ ਦਾ ਫੁੱਫੜ ਵੀ ਗੁਜ਼ਰ ਚੁੱਕਿਆ ਸੀ। ਭੂਆ ਨੇ ਵਾਅ ਲੱਗਦੀ ਚੰਗੀ ਰੋਟੀ ਖਵਾਈ ਤੇ ਭਾਈ ਰੂਪੇ ਦਾ ਪੂਰਾ ਹਾਲ-ਚਾਲ ਪੁੱਛਿਆ। ਸਭ ਦੀ ਸੁੱਖ-ਸਾਂਦ ਦਾ ਪਤਾ ਕੀਤਾ। ਆਥਣ ਦੀ ਗੱਡੀ ਬਰਨਾਲੇ ਸਾਢੇ ਛੇ ਦੇ ਨੇੜੇ-ਤੇੜੇ ਪਹੁੰਚਦੀ। ਉਹ ਪੰਜ ਵਜੇ ਹੀ ਘਰੋਂ ਚੱਲ ਪਏ। ਚੋਰਾਂ-ਜਾਰਾਂ ਨੂੰ ਘੜੀ ਬਗ਼ੈਰ ਕਦੋਂ ਸਰਦਾ ਹੈ। ਕੀਚਰ ਕੋਲ ਇੱਕ ਬਹੁਤ ਪੁਰਾਣੀ ਗੁੱਟ ਘੜੀ ਸੀ, ਵੈਸਟ ਐਂਡ ਵਾਚ ਕੰਪਨੀ ਦੀ। ਸੇਖੇ ਵਾਲੇ ਫਾਟਕ ਉੱਤੇ ਆ ਕੇ ਉਹ ਸਟੇਸ਼ਨ ਵੱਲ ਨੂੰ ਹੌਲੀ-ਹੌਲੀ ਚੱਲਣ ਲੱਗੇ। ਗੱਡੀ ਦੇ ਸਿਗਨਲਾਂ ਵੱਲ ਮੁੜ-ਮੁੜ ਝਾਕਦੇ ਹੋਏ ਆਖ਼ਰ ਸਟੇਸ਼ਨ ਉੱਤੇ ਆ ਕੇ ਇੱਕ ਬੈਂਚ ਉੱਤੇ ਬੈਠ ਗਏ, ਚੁੱਪ-ਚਪੀਤੇ ਜਿਹੇ ਹੀ।
ਪਲੇਟਫ਼ਾਰਮ ਉੱਤੇ ਕੋਈ-ਕੋਈ ਸਵਾਰੀ ਸੀ। ਕੀਚਰ ਨੇ ਬਾਰਾਂ ਵਜੇ ਵਾਲੀ ਗੱਡੀ ਦੀਆਂ ਟਿਕਟਾਂ ਜੇਬ ਵਿੱਚੋਂ ਕੱਢੀਆਂ ਤੇ ਉਹਨਾਂ ਨੂੰ ਪਾੜ ਕੇ ਸੁੱਟਣ ਲੱਗਿਆ। ਕੈਲੂ ਕਹਿੰਦਾ, "ਇਹ ਕਿਉਂ ਪਾੜ ਤੀਆਂ? ਹੁਣ ਵੀ ਇਹੀ ਕੰਮ ਆ ਜਾਂਦੀਆਂ।" "ਅੱਛਾ, ਮੈਂ ਕਹਿਨਾਂ ਨਵੀਆਂ ਨਹੀਂ ਲੈਣੀਆਂ ਪੈਣਗੀਆਂ?" "ਨਵੀਆਂ ਦੀ ਕੀ ਲੋੜ ਏ, ਤਰੀਕ ਤਾਂ ਉਹੀ ਪਾਈ ਹੋਊਗੀ।" "ਚੱਲ ਹੁਣ ਤਾਂ ਗਈਆਂ, ਨਵੀਆਂ ਲੈਨੇ ਆਂ। ਤਪੇ ਈ ਜਾਣਾ, ਕੀ ਦੁਆਲੇ ਲੱਗਣਗੇ।" ਗੱਲਾਂ ਕਰਦੇ-ਕਰਦੇ ਉਹਨਾਂ ਨੂੰ ਖਾਸਾ ਸਮਾਂ ਲੰਘ ਗਿਆ। ਪਲੇਟਫ਼ਾਰਮ ਉੱਤੇ ਹੋਰ ਸਵਾਰੀਆਂ ਵਧਣ ਲੱਗੀਆਂ ਤੇ ਫਿਰ ਟਿਕਟਾਂ ਵਾਲੀ ਖਿੜਕੀ ਖੁੱਲ੍ਹਣ ਦੀ ਘੰਟੀ ਹੋ ਗਈ। ਉਹ ਟਿਕਟਾਂ ਲੈ ਆਏ। ਗੱਡੀ ਆ ਕੇ ਰੁਕੀ। ਸਾਹਮਣੇ ਵਾਲੇ ਡੱਬੇ ਵਿੱਚ ਹਰਨਾਮੀ ਬੈਠੀ ਹੋਈ ਸੀ। ਖਿੜਕੀ ਦੇ ਨਾਲ ਹੀ ਬੈਠੀ ਸੀ। ਮੁੱਤਰ-ਮੁੱਤਰ ਬਾਹਰ ਵੱਲ ਝਾਕ ਰਹੀ ਸੀ। ਕੀਚਰ ਤੇ ਕੈਲੂ ਨੂੰ ਉਹਨੇ ਵੀ ਪਛਾਣ ਲਿਆ। ਉਹਨੇ ਹੱਥ ਮਾਰ ਕੇ ਦੋਵਾਂ ਨੂੰ ਬੁਲਾਇਆ। "ਤੂੰ ਹਰਨਾਮ ਕੁਰੇ?" ਕੀਚਰ ਨੇ ਕਾਹਲ ਨਾਲ ਉਹਦੇ ਕੋਲ ਜਾ ਕੇ ਖਿੜਕੀ ਤੋਂ ਬਾਹਰ ਖੜ੍ਹੇ ਹੀ ਪੁੱਛਿਆ। "ਮੈਂ ਆ ਗਈ ਬੱਸ, ਅੱਜ ਦੁਪਹਿਰੇ ਛੁੱਟੀ ਮਿਲੀ," ਉਹਨੇ ਦੱਸਿਆ। "ਅੱਛਿਆ, ਮੁੱਕ ਵੀ ਗਈ ਜੇਲ੍ਹ?" ਕੀਚਰ ਨੇ ਹੈਰਾਨ ਜਿਹਾ ਹੋ ਕੇ ਪੁੱਛਿਆ। ਕੈਲੂ ਉਹਦੇ ਕੋਲ ਹੀ ਖੜ੍ਹਾ ਮੁਸਕਰਾ ਰਿਹਾ ਸੀ। ਹਰਨਾਮੀ ਕਹਿੰਦੀ, "ਤੁਸੀਂ ਕਿੱਧਰ, ਕਿਹੜੀ ਮਾਰ 'ਤੇ ਫਿਰਦੇ ਓ?" "ਅਸੀਂ ਤਾਂ ਇੱਥੇ ਬਰਨਾਲੇ ਆਏ ਸੀ, ਕੰਮ ਸੀ ਇੱਕ, ਤਪੇ ਨੂੰ ਚੱਲੇ ਆਂ," ਕੀਚਰ ਨੇ ਦੱਸਿਆ। "ਆਓ ਬੈਠੋ ਫਿਰ, ਬਾਹਰ ਕਾਹਨੂੰ ਖੜ੍ਹੇ ਓਂ, ਗੱਡੀ ਤਾਂ ਚੱਲਣ ਆਲੀ ਐ। ਅੰਦਰ ਆ ਜੋ, ਬੈਠਣ ਨੂੰ ਥਾਂ ਹੈਗੀ ਐ," ਹਰਨਾਮੀ ਨੇ ਕਿਹਾ। ਉਹ ਗੱਡੀ ਚੜ੍ਹੇ ਤੇ ਹਰਨਾਮੀ ਦੇ ਕੋਲ ਹੀ ਬੈਠ ਗਏ। ਕੀਚਰ ਉਹਦਾ ਹਾਲ-ਚਾਲ ਪੁੱਛਣ ਲੱਗਿਆ। ਕਹਿੰਦਾ, "ਅੱਗੇ ਨਾਲੋਂ ਲਿੱਸੀ ਹੋਈ ਦਿਸਦੀ ਐਂ, ਨਿੱਕਾ ਜਿਹਾ ਮੂੰਹ ਨਿਕਲ ਆਇਆ, ਬਿਮਾਰ-ਠਮਾਰ ਰਹੀ ਐਂ ਕਿਤੇ?" "ਜੇਲ੍ਹ ਦਾ ਤੈਨੂੰ ਪਤਾ ਈ ਐ ਕੀਚਰਾ, ਉੱਥੇ ਕਿਹੜਾ ਨਾਨਕੇ ਹੁੰਦੇ ਐ। ਦੇਖੀਂ ਨਾ, ਕੱਚੀਆਂ ਰੋਟੀਆਂ, ਭਡਕਲ ਪਾਣੀ ਆਲੀ ਦਾਲ, ਹਾੜ੍ਹਾਂ 'ਚ ਮੱਛਰ ਤੇ ਸਿਆਲਾਂ 'ਚ ਖਟਮਲ ਰਾਤ ਨੂੰ ਸੌਣ ਨਹੀਂ ਦਿੰਦੇ। ਪਾਣੀ ਕਿਹੜਾ ਚੱਜ ਦਾ ਦਿੰਦੇ ਐ ਪੀਣ ਨੂੰ, ਕੁੱਤੇ ਦੇ ਬੀਅ। ਕੋਈ ਨਾ, ਬਥੇਰਾ ਹੋਜੇਂਗੀ ਤਕੜੀ ਦੁੱਧ ਪੀ-ਪੀ, ਜਿਹੜਾ ਕਸ਼ਟ ਸੀ ਕੱਟਿਆ ਗਿਆ।" ਕੈਲੂ ਨੇ ਹਰਨਾਮੀ ਦਾ ਪੈਰ ਘੁੱਟਿਆ। ਕੈਲੂ ਦਾ ਹੱਥ ਲੱਗਣ ਨਾਲ ਜਿਵੇਂ ਉਹਦੀ ਜਾਨ ਸੂਤੀ ਗਈ ਹੋਵੇ। ਉਹ ਸੂਤ ਜਿਹੀ ਹੋ ਕੇ ਬੈਠ ਗਈ, ਲੱਤਾਂ ਬੈਂਚ ਤੋਂ ਥੱਲੇ ਕਰ ਲਈਆਂ। "ਰਾਮਪੁਰੇ ਪ੍ਰੀਤਮ ਆਇਆ ਖੜ੍ਹਾ ਹੋਣਾ ਟੇਸਣ 'ਤੇ, ਉਡੀਕੀ ਜਾਂਦਾ ਹੋਊਗਾ ਮੈਨੂੰ। ਕੋਈ ਪੌਹਣ ਲੈ ਕੇ ਵੀ ਆਇਆ ਹੋਊ। ਰਾਮਪੁਰੇ ਜਾਂਦੀ ਨੂੰ ਤਾਂ ਨ੍ਹੇਰਾ ਹੋਜੂ ਤੈਨੂੰ। ਪ੍ਰੀਤਮ ਉਸ ਵੇਲੇ ਤਾਈਂ ਕਿੱਥੇ ਖੜ੍ਹਾ ਹੋਊ? ਆਇਆ ਹੋਣਾ ਤਾਂ ਬਾਰਾਂ ਆਲੀ ਗੱਡੀ ਉਡੀਕ ਕੇ ਮੁੜ ਗਿਆ ਹੋਊ ਪਿੰਡ ਨੂੰ, ਹੁਣ ਨਹੀਂ ਹੋਣਾ ਉਹ। ਤੂੰ ਇੱਥੇ ਸਾਡੇ ਨਾਲ ਤਪੇ ਈ ਉੱਤਰ ਜਾ, ਢਿੱਲਮੀਂ ਜਾ ਕੇ ਰਹਾਂਗੇ। ਉੱਥੇ ਸੇਵਾ ਪੂਰੀ ਹੋਊ, ਤੇਰਾ ਥਕੇਵਾਂ ਲਾਹ ਦਿਆਂਗੇ ਸਾਰਾ। ਤੜਕੇ ਤੈਨੂੰ ਪਿੰਡ ਛੱਡ ਆਵਾਂਗੇ ਕੋਠੇ। ਅਸੀਂ ਵੀ ਭਾਈ ਰੂਪੇ ਜਾਣਾ ਈ ਐ।" ਕੀਚਰ ਨੇ ਮੋਹ ਜਿਹੇ ਵਿੱਚ ਆ ਕੇ ਹਰਨਾਮੀ ਨੂੰ ਇਹ ਸਭ ਆਖਿਆ। ਹਰਨਾਮੀ ਕੈਲੂ ਦੇ ਮੂੰਹ ਵੱਲ ਝਾਕੀ ਜਾ ਰਹੀ ਸੀ। ਐਨਾ ਚਿਰ ਉਹ ਜੇਲ੍ਹ ਵਿੱਚ ਨਰਕ ਭੋਗ ਕੇ ਆਈ ਸੀ। ਉਹ ਕੈਲੂ ਵਰਗੇ ਮੁੰਡੇ ਦੇ ਤਾਂ ਹੁਣੇ ਹੀ ਭਰਿੰਡ ਬਣ ਕੇ ਲੜ ਜਾਣਾ ਚਾਹੁੰਦੀ ਸੀ। ਉਹ ਕੀਚਰ ਦੀ ਗੱਲ ਮੰਨ ਗਈ। ਉਹ ਤਪੇ ਉੱਤਰ ਗਏ। ਸਟੇਸ਼ਨ ਤੋਂ ਹੀ ਸਿੱਧਾ ਢਿੱਲਵਾਂ ਦੇ ਰਾਹ ਪੈ ਗਏ। ਦਿਨ ਛਿਪ ਚੁੱਕਿਆ ਸੀ। ਪ੍ਰੀਤਮ ਨੂੰ ਲੋਕ ਪੁੱਛਦੇ, "ਕਿਉਂ ਬਈ ਹਰਨਾਮੀ ਦਾ ਕੀ ਬਣਿਆ? ਉਹਦੀ ਕੈਦ ਮੁੱਕੀ ਨਹੀਂ ਹਾਲੇ?" ਕੋਈ ਕਹਿੰਦਾ, "ਪ੍ਰੀਤਮਾ, ਨਾਭਿਓਂ ਜਾ ਕੇ ਪਤਾ ਲੈ ਛੱਡਿਆ ਕਿਉਂ ਨਹੀਂ ਉਹਨੂੰ? ਚਾਰ ਦਿਨ ਲੰਘੇ ਤਾਂ ਪ੍ਰੀਤਮ ਨੂੰ ਅੱਠਵੀਂ ਹੋਣ ਲੱਗੀ। ਉਹਦੇ ਦਿਮਾਗ਼ ਵਿੱਚ ਤਰ੍ਹਾਂ-ਤਰ੍ਹਾਂ ਦੇ ਖ਼ਿਆਲ ਆਉਂਦੇ ਸਨ। ਕਦੇ ਉਹ ਸੋਚਦਾ, ਉਹਦੀ ਕੈਦ ਕਿਤੇ ਪੰਦਰਾਂ-ਵੀਹ ਦਿਨ ਵਧ ਨਾ ਗਈ ਹੋਵੇ। ਜੇਲ੍ਹ ਵਿੱਚ ਉਹਨੇ ਕੋਈ ਖੁਨਾਮੀ ਕਰ ਲਈ ਹੋਵੇਗੀ। ਕਦੇ ਉਹਨੂੰ ਲੱਗਦਾ ਕਿ ਦੋ ਚੇਤ ਗ਼ਲਤ ਤਰੀਕ ਹੋਵੇਗੀ। ਕੈਦੋਂ ਛੁੱਟਣ ਦੀ ਕੋਈ ਅਗਲੀ ਤਰੀਕ ਹੈ। ਉਸ ਦਿਨ ਐਵੇਂ ਜੇਲ੍ਹ ਦੇ ਦਫ਼ਤਰ ਵਾਲਿਆਂ ਨੇ ਉਹਨੂੰ ਟਰਕਾ ਦਿੱਤਾ। ਹਰਨਾਮੀ ਤੋਂ ਕੋਈ ਪੰਜ ਦਾ ਛਿੱਕਾ ਭਾਲਦੇ ਹੋਣਗੇ ਬਘਿਆੜ। ਕਦੇ ਉਹਦੇ ਮਨ ਵਿੱਚ ਬੁਰਾ ਖ਼ਿਆਲ ਆਉਂਦਾ, ਹਰਨਾਮੀ ਨੂੰ ਰਾਹ ਵਿੱਚ ਹੀ ਨਾ ਕਿਸੇ ਨੇ ਕੁਝ ਕਰ ਦਿੱਤਾ ਹੋਵੇ। ਇਸ ਬੁਰੇ ਖ਼ਿਆਲ ਦਾ ਉਹਦੇ ਦਿਮਾਗ਼ ਵਿੱਚ ਪਟਾਖਾ ਜਿਹਾ ਪੈਂਦਾ ਤੇ ਉਹ ਝੱਟ ਇੱਕ ਹੋਰ ਖ਼ਿਆਲ ਨੂੰ ਲੈ ਬਹਿੰਦਾ, ਹਰਨਾਮੀ ਦਾ ਸਿਆਪਾ ਜੇ ਮੁੱਕ ਹੀ ਜਾਵੇ ਤਾਂ ਉਹ ਅੱਠ ਕੁੰਮਾਂ ਦਾ ਮਾਲਕ ਬਣ ਸਕਦਾ ਹੈ। ਪਰ ਦੂਜੇ ਬਿੰਦ ਹੀ ਉਹ ਸਿਰ ਨੂੰ ਝਟਕਾ ਜਿਹਾ ਮਾਰਦਾ ਤੇ ਹਰਨਾਮੀ ਬਾਰੇ ਪਹਿਲਾਂ ਵਾਂਗ ਹੀ ਆਮ ਜਿਹਾ ਸੋਚਣ ਲੱਗਦਾ। ਦਸ ਦਿਨ ਹੋਰ ਉਡੀਕ ਕੇ ਪ੍ਰੀਤਮ ਨੇ ਨੰਬਰਦਾਰ ਪਾਖਰ ਸਿੰਘ ਨੂੰ ਨਾਲ ਲਿਆ ਤੇ ਰਾਮਪੁਰੇ ਤੋਂ ਸਵੇਰ ਦੀ ਗੱਡੀ ਚੜ੍ਹ ਕੇ ਉਹ ਨਾਭੇ ਜਾ ਪਹੁੰਚੇ। ਜੇਲ੍ਹ ਵਿੱਚੋਂ ਪਤਾ ਕੀਤਾ, ਹਰਨਾਮੀ ਤਾਂ ਦੋ ਚੇਤ ਨੂੰ ਹੀ ਗਿਆਰਾਂ-ਬਾਰਾਂ ਵਜੇ ਛੱਡ ਦਿੱਤੀ ਗਈ ਸੀ। ਉਹਨਾਂ ਦੀਆਂ ਗੱਲਾਂ ਸੁਣ ਕੇ ਜੇਲ੍ਹ ਵਾਲੇ ਵੀ ਹੈਰਾਨ ਹੋਏ ਤੇ ਫਿਰ ਪ੍ਰੀਤਮ ਤੇ ਪਾਖਰ ਨੇ ਅਰਜ਼ੀ ਦੇ ਕੇ ਨਾਜ਼ਰ ਤੇ ਜੰਗੀਰੇ ਦੀ ਮੁਲਾਕਾਤ ਦਾ ਪ੍ਰਬੰਧ ਕਰ ਲਿਆ। ਜੇਲ੍ਹ ਵਾਲਿਆਂ ਦੀ ਮੁੱਠੀ ਤਾਂ ਗਰਮ ਕਰਨੀ ਹੀ ਪਈ। ਜੰਗੀਰੇ ਨੇ ਕੋਈ ਹੈਰਾਨੀ ਪ੍ਰਗਟ ਨਾ ਕੀਤੀ, ਨਾ ਹੀ ਉਹਨੂੰ ਕੋਈ ਫ਼ਿਕਰ ਸੀ ਹਰਨਾਮੀ ਦਾ। ਉਹ ਤਾਂ ਸਗੋਂ ਕਹਿੰਦਾ, ਗੰਦੀ ਤੀਵੀਂ ਖਾਤਰ ਆ ਬੈਠੇ ਆਂ ਦੋਜ਼ਖ਼ ਨੂੰ ਫੜੇ। ਐਵੇਂ ਨਾਜ਼ਰ ਮਗਰ ਲੱਗ ਕੇ ਆਪਦੀ ਪੱਟੀ ਮੇਸ ਕਰ ਲਈ। ਅਜੇ ਵੀ ਸ਼ੁਕਰ ਐ ਰੱਬ ਦਾ, ਜਿਉਂਦਾ ਤਾਂ ਹੈਗਾਂ। ਤੇ ਫੇਰ ਉਹਨੇ ਨੰਬਰਦਾਰ ਤੋਂ ਆਪਣੀ ਮਾਂ ਦਾ ਹਾਲ-ਚਾਲ ਪੁੱਛਿਆ। ਕਿਹਾ ਕਿ ਪਿੰਡ ਵਾਲੇ ਉਹਦੇ ਸਿਰ ਉੱਤੇ ਹੱਥ ਰੱਖਣ, ਉੱਥੇ ਉਹਨਾਂ ਦਾ ਹੋਰ ਕੌਣ ਐ ਗ਼ਰੀਬਾਂ ਦਾ। ਉਹ ਕੈਦੋਂ ਛੁੱਟ ਕੇ ਆਇਆ ਤਾਂ ਸਭ ਸੰਭਾਲ ਲਵੇਗਾ। ਨਾਜ਼ਰ ਉਹਨਾਂ ਦੀ ਗੱਲ ਸੁਣ ਕੇ ਹੈਰਾਨ-ਪਰੇਸ਼ਾਨ ਰਹਿ ਗਿਆ। ਫ਼ਿਕਰ ਕਰਨ ਲੱਗਿਆ, ਆਖ਼ਰ ਗਈ ਕਿੱਧਰ ਕੰਜਰ ਦੀ? ਕਿਤੇ ਕੋਈ ਹੋਰ ਨਾ ਰਾਹ 'ਚੋਂ ਈ ਉਹਨੂੰ ਖਿਸਕਾ ਕੇ ਲੈ ਗਿਆ ਹੋਵੇ। ਤੀਵੀਂ ਦਾ ਕੀ ਐ, ਗੁੜ ਦੀ ਰੋੜੀ ਹੁੰਦੀ ਐ, ਜਿਹੜਾ ਮੂੰਹ 'ਚ ਪਾ ਲਏ ਉਸੇ ਦੀ। ਤੇ ਫਿਰ ਉਹ ਗੁੱਸੇ ਹੋਇਆ, ਪ੍ਰੀਤਮਾ, ਇਹ ਤੇਰਾ ਕਸੂਰ ਐ ਸਾਰਾ, ਤੂੰ ਦੋ ਚੇਤ ਨੂੰ ਐਥੋਂ ਆਪ ਲੈ ਕੇ ਜਾਣਾ ਸੀ ਉਹਨੂੰ। ਪ੍ਰੀਤਮ ਕਹਿੰਦਾ, ਓਏ ਪਤੰਦਰਾ, ਮੈਂ ਤਾਂ ਆਖਿਆ ਸੀ ਉਹਨੂੰ, ਕਹਿੰਦੀ ਨਾ ਕੋਈ ਲੋੜ ਨਹੀਂ, ਮੈਂ ਆਪੇ ਆਜੂੰ, ਤੂੰ ਰਾਮਪੁਰੇ ਮੂਹਰੇ ਆਜੀਂ। ਮੈਂ ਤਾਂ ਉੱਠ ਊਠ ਲੈ ਕੇ ਆਇਆ, ਸਾਰਾ ਦਿਨ ਉਡੀਕਿਆ, ਬਾਰਾਂ ਆਲੀ ਗੱਡੀ ਉਡੀਕੀ, ਆਥਣ ਦੀ ਗੱਡੀ ਵੀ ਲੰਘਾ ਕੇ ਗਿਆ। ਪਰ ਕੀ ਸਮਝੀਏ ਹੁਣ ਭਾਈ, ਕੁਦਰਤ ਰੱਬ ਦੀ, ਮੇਰਾ ਕਸੂਰ ਕਾਹਦਾ? ਕੋਈ ਪੇਸ਼ ਨਹੀਂ ਜਾਂਦੀ। ਨਾਲੇ ਪਹਿਲਾਂ ਆ ਕੇ ਗਿਆਂ ਮੈਂ ਨਾਭੇ, ਸਾਰੀ ਗੱਲ ਕਰਕੇ ਗਿਆਂ। ਕੋਠੇ ਖੜਕ ਸਿੰਘ ਵਿੱਚੋਂ ਗੱਲ ਨਿਕਲ ਕੇ ਪਟੜੀ ਫੇਰ ਪਿੰਡਾਂ ਤੱਕ ਵੀ ਪਹੁੰਚ ਗਈ ਕਿ ਉੱਥੋਂ ਦੀ ਇੱਕ ਜ਼ਨਾਨੀ ਹਰਨਾਮੀ ਕਤਲ ਦੇ ਮੁਕੱਦਮੇ ਵਿੱਚ ਕੈਦ ਭੁਗਤ ਕੇ ਵਾਪਸ ਆਈ, ਪਿੰਡ ਨਹੀਂ ਅੱਪੜੀ। ਕੋਠੇ ਤਾਂ ਇਹ ਗੱਲ ਹਰ ਮੂੰਹ ਉੱਤੇ ਸੀ। ਬੁੜ੍ਹੀਆਂ ਇਕੱਠੀਆਂ ਹੋ ਕੇ ਬੈਠਦੀਆਂ ਤਾਂ ਇਹੋ ਗੱਲਾਂ ਕਰਦੀਆਂ। ਕੋਈ ਇੱਕ ਮਹੀਨੇ ਪਿੱਛੋਂ ਹਵਾ ਆਈ ਕਿ ਹਰਨਾਮੀ ਹੈਗੀ, ਸੰਗਤ ਮੰਡੀ ਵੱਲ ਪਿੰਡ ਡੂਮ ਆਲੀ ਵਿੱਚ ਐ, ਇੱਕ ਫੌਜੀ ਪੈਨਸ਼ਨੀਏ ਦੇ ਘਰ। ਫੌਜੀ ਸੰਤਾਲੀ-ਅਠਤਾਲੀ ਸਾਲ ਦੀ ਉਮਰ ਦਾ ਹੈ। ਸਾਰਾ ਪਿੰਡ ਸੋਚਦਾ ਸੀ, ਉੱਥੇ ਕਿਵੇਂ ਪਹੁੰਚੀ ਉਹ, ਐਨੀ ਜ਼ਮੀਨ ਜਾਇਦਾਦ ਦੀ ਮਾਲਕ, ਘਰ ਕਿਉਂ ਤਿਆਗ ਦਿੱਤਾ ਚੰਦਰੀ ਨੇ? ਸਿਆਣੇ ਬੁੜ੍ਹੇ
ਤੱਤ ਨਿਤਾਰਦੇ, "ਜੀਹਨੇ ਲਾਹ ਤੀ ਲੋਈ, ਕੀ ਕਰੂਗਾ ਕੋਈ?" ਜਿਹਦੇ ਕੋਲੋਂ ਆਵਦਾ ਖਸਮ ਨਾ ਸੰਭਾਲਿਆ ਗਿਆ, ਉਹਨੂੰ ਜ਼ਮੀਨ ਜਾਇਦਾਦ ਦਾ ਵੀ ਕੀ ਮੋਹ? ਬੇਗਾਨੀ ਚਾਟ ਕਦੋਂ ਰਹਿਣ ਦਿੰਦੀ ਐ ਇੱਕ ਥਾਂ ਜਨਾਨੀ ਨੂੰ? ਨਾਭਿਓਂ ਈ ਕੁੰਡੀ ਲਾਹ ਕੇ ਲੈ ਗਿਆ ਕੋਈ। ਕੋਈ ਦਾਨੀ ਬੁੜ੍ਹੀ ਆਖ਼ਰੀ ਗੱਲ ਆਖਦੀ, "ਨੀ ਜਿਹੜੀ ਆਵਦੀ ਗੱਦੀਓਂ ਈ ਲਹਿ ਗਈ, ਉਹਨੂੰ ਹੋਰ ਕਿੱਥੋਂ ਢੋਈ ਮਿਲੂ?" ਤੇ ਫੇਰ ਸੱਚ ਸਾਹਮਣੇ ਆ ਗਿਆ। ਕੋਠਿਆਂ ਦੀ ਸੱਥ ਵਿੱਚ ਭਾਈ ਰੂਪੇ ਵਾਲੇ ਕੀਚਰ ਦੀਆਂ ਗੱਲਾਂ ਹੋਣ ਲੱਗੀਆਂ। ਲੋਕ ਲਾਹਣਤਾਂ ਪਾਉਂਦੇ ਬਈ ਇਹ ਕੰਮ ਤਾਂ ਮਾੜਾ ਕੀਤਾ ਕੀਚਰ ਨੇ। ਦੂਰ ਦੇ ਪਿੰਡਾਂ 'ਚ ਲੱਖ ਕਰੀ ਜਾਂਦਾ, ਗਵਾਂਢ ਮੱਥੇ ਇਹ ਕਰਤੂਤ ਨਹੀਂ ਸੀ ਖੰਡਾਉਣੀ। ਕਿੰਨੀ ਮਾੜੀ ਸੀ ਹਰਨਾਮੀ, ਕਾਰੇ ਹੱਥੀਂ ਸੀ, ਮੰਨਿਆ, ਪਰ ਸੀ ਤਾਂ ਫੇਰ ਵੀ ਨਗਰ ਖੇੜੇ ਦੀ ਨੂੰਹ। ਕੋਈ ਦੱਸਦਾ, "ਓਏ ਤੀਵੀਂ ਦੀ ਜਾਤ ਦਾ ਥੋਨੂੰ ਪਤਾ ਈ ਐ, ਚੋਬਰ ਮੁੰਡਾ ਦੇਖ ਕੇ ਡੁੱਲ੍ਹ ਗਈ ਕੈਲੂ 'ਤੇ, ਮਗਰ ਲਾ ਲਈ ਉਹਨਾਂ ਨੇ। ਕੀਚਰ ਦਾ ਤਾਂ ਥੋਨੂੰ ਪਤਾ ਈ ਐ, ਇਹੀ ਤਾਂ ਡਕਵੰਚ ਐ ਉਹਦਾ, ਕੇਰਾਂ ਕਾਬੂ ਕਰਕੇ ਫੇਰ ਨੀ ਭੱਜਣ ਦਿੰਦਾ ਉਹ, ਬੱਸ ਫੇਰ ਚੱਲਦੀ ਕਰ ਦਿੰਦਾ ਏ। ਤੇ ਫੇਰ ਉਹ ਸੱਜੇ ਹੱਥ ਦੀ ਚੁਟਕੀ ਮਾਰਦਾ, ਤੀਵੀਂ ਵੇਚਣ ਨੂੰ ਤਾਂ ਐਨਾ ਚਿਰ ਈ ਲਾਉਂਦਾ ਏ ਕੀਚਰ।" ਦੂਜਾ ਕਹਿੰਦਾ, "ਨੂੰਹ ਨੂੰ ਕੀ ਕਰੀਏ ਹੁਣ? ਆਪ ਪੰਗੇ ਲਊਗੀ ਤਾਂ ਮਰੇ ਪਰੇ। ਪਿੰਡ ਕੀ ਜੱਫਾ ਪਾ ਕੇ ਰੱਖ ਲਊ ਇਹਨੂੰ?" ਪ੍ਰੀਤਮ ਕੀਚਰ ਕੋਲ ਭਾਈ ਰੂਪੇ ਗਿਆ। ਪਹਿਲਾਂ ਤਾਂ ਉਹ ਮੰਨੇ ਹੀ ਨਾ, ਪਰ ਫੇਰ ਜਦੋਂ ਪ੍ਰੀਤਮ ਨੇ ਵਿਚਲੀ ਗੱਲ ਦੱਸੀ ਤਾਂ ਉਹ ਪੁੱਟ-ਪੁੱਟ ਸਭ ਦੱਸੀ ਗਿਆ। ਸਾਰੀ ਕਹਾਣੀ ਸੁਣਾਈ। ਪ੍ਰੀਤਮ ਨੇ ਪੁੱਛਿਆ, "ਪੱਕਾ ਕੰਮ ਕਰਕੇ ਆਇਆਂ, ਕਿਤੇ ਆ ਨਾ ਜਾਵੇ?" "ਨਹੀਂ, ਹੁਣ ਨੀ ਮੁੜ ਸਕਦੀ ਉਹ। ਹੁਣ ਤਾਂ ਇਹਦੀਆਂ ਹੱਡੀਆਂ ਈ ਗੰਗਾ ਫੁੱਲ ਪੈਣਗੀਆਂ।" "ਹੈਂ ਪ੍ਰੀਤਮਾ, ਫੇਰ ਤਾਂ ਅਸੀਂ ਤੇਰਾ ਈ ਕੰਮ ਕੀਤਾ ਇਹ। ਲਿਆ ਫੇਰ ਖਵਾ ਪਿਆ ਅੱਜ ਤਾਂ ਕੁਛ। ਖਾਣ-ਪੀਣ ਦਾ ਤਾਂ ਪੂਰਾ ਕਰੂੰ ਬਾਈ, ਕੇਰਾਂ ਗੱਲ ਸਿਰੇ ਲੱਗ ਜੇ।" "ਤੂੰ ਅੱਜ ਕਹੇਂ, ਅੱਜ ਖਾ ਲੈ ਜੋ ਖਾਣਾ। ਬੋਤਲ ਤਾਂ ਲੈ ਆਉਨਾਂ ਮੈਂ ਠੇਕੇ ਤੋਂ ਹੁਣੇ ਜਾ ਕੇ।" ਪ੍ਰੀਤਮ ਬੋਤਲ ਲੈ ਆਇਆ ਤੇ ਉਹ ਪੀਣ ਲੱਗੇ। ਉਹ ਫੇਰ ਪੁੱਛੀ ਜਾਵੇ, "ਕੀਚਰ ਸਿਆਂ, ਕੱਚਾ ਕੰਮ ਤਾਂ ਨੀ? ਹੁਣ ਤਾਂ ਨੀ ਹਿੱਲਦੀ ਉੱਥੋਂ?" "ਓਏ ਤੈਨੂੰ ਕਹਿ ਤਾ ਇੱਕ ਆਰੀ ਨਹੀਂ ਹਿੱਲਦੀ।" "ਹਿੱਲ ਕਿਵੇਂ ਜਾਊ? ਫੌਜੀ ਕੋਲ ਪੱਕੀ ਰਫਲ ਐ ਗਿਆਰਾਂ ਗੋਲੀ ਦੀ। ਗਿਆਰਾਂ ਦੀਆਂ ਗਿਆਰਾਂ ਵਿੱਚ ਦੀ ਕੱਢ ਦੂੰ। ਫੌਜੀ ਤਾਂ ਜਮਾਂ ਵਸਾਹ ਨੀ ਖਾਂਦਾ ਉਹਦਾ। ਰਾਤ ਨੂੰ ਮੰਜਾ ਚੀਕੇ ਤੋਂ ਵੀ ਉੱਠ ਕੇ ਬੈਠਾ ਹੋ ਜਾਂਦਾ ਏ। ਡੂਮ ਆਲੀ ਦੇ ਲੋਕ ਖੁਸ਼ ਨੇ ਫੌਜੀ 'ਤੇ। ਸਾਰਾ ਪਿੰਡ ਉਹਦਾ ਪੱਖੀ ਐ। ਤੀਵੀਂ ਕਿਵੇਂ ਹਿੱਲ ਜੂ?" ਹਨੇਰੇ ਹੋਏ ਪ੍ਰੀਤਮ ਕੋਠੀ ਵੜਿਆ। ਤੜਕੇ ਉੱਠ ਕੇ ਉਹ ਨੰਬਰਦਾਰ ਪਾਖਰ ਸਿੰਘ ਕੋਲ ਗਿਆ। ਕਹਿੰਦਾ, "ਨੰਬਰਦਾਰਾ, ਮੇਰਾ ਬੱਸ ਆਹ ਕੰਮ ਕਰਾ ਦੇ, ਅੜਿਆ ਗੱਡਾ ਕੱਢ ਦੇ। ਸਾਰੀ ਉਮਰ ਤੇਰੇ ਪੈਰ ਧੋ-ਧੋ ਕੇ ਪੀਊਂਗਾ।" ਉਹ ਕਹਿੰਦਾ, "ਇਹ ਭਾਈ ਕੋਈ ਛੋਟਾ ਕੰਮ ਤਾਂ ਹੈ ਨਹੀਂ, ਅੱਠ ਘੁੰਮਾਂ ਜ਼ਮੀਨ ਦਾ ਮਾਮਲਾ ਏ। ਫੇਰ ਇਹ ਤੋਂ ਵੱਡਾ ਕੰਮ ਤਾਂ ਗਿੰਦਰ ਦਾ ਏ। ਕੀ ਪਤਾ ਉਹ ਕਿਧਰੇ ਸੱਚੀਂ-ਮੁੱਚੀਂ ਮਰ ਖੱਪ ਗਿਆ ਜਾਂ ਜਿਉਂਦਾ ਬੈਠਾ ਕਿਤੇ। ਇਹੀ ਤਾਂ ਵੱਡਾ ਕੰਮ ਐ, ਜਿਹੜਾ ਕਰਾਉਣਾ ਏ ਆਪਾਂ। ਤੂੰ ਚੱਲ ਕੇ ਦੇ ਗਵਾਹੀ ਬਈ ਗਿੰਦਰ ਅੱਠ ਸਾਲ ਹੋ ਗਏ ਨੇ ਪਿੰਡ ਨਹੀਂ ਆਇਆ, ਮਰ ਗਿਆ ਕਿਧਰੇ।" "ਅੱਠ ਸਾਲ ਕਿਵੇਂ ਬਣੇ? ਅੱਠ ਤਾਂ ਉਹਦੇ ਵਿਆਹ ਨੂੰ ਮਸਾਂ ਹੋਏ ਹੋਣਗੇ।" "ਵਿਆਹ ਨੂੰ ਤਾਂ ਅੱਠ ਤੋਂ ਉੱਤੇ ਹੋ ਗਏ, ਮੇਰਾ ਸਾਰਾ ਸਾਬ ਲਾਇਆ ਵੈ। ਫੇਰ ਵਿਆਹ ਤੋਂ ਬਾਅਦ ਉਹ ਦੋ-ਤਿੰਨ ਸਾਲ ਤਾਂ ਚੰਗਾ ਭਲਾ ਸੀ। ਕਮਲਾ ਹੋ ਕੇ ਵੀ ਦੋ ਸਾਲ ਏਥੇ ਈ ਧੱਕੇ ਖਾਂਦਾ ਫਿਰਦਾ ਰਿਹਾ।
ਪਿੰਡਾਂ ਨਿਕਾਲੇ ਨੂੰ ਮੇਰੀ ਜਾਣ 'ਚ ਚਾਰ ਸਾਲ ਹੋ ਗਏ ਆ। ਲੈ, ਉਹਦਾ ਕੀ ਰਿਕਾਰਡ ਐ ਕੋਈ, ਲਿਖਾ ਦਿਆਂਗੇ ਬਈ ਵਿਆਹ ਕਰਾ ਕੇ ਈ ਦਿਮਾਗ 'ਚ ਫ਼ਰਕ ਪੈ ਗਿਆ ਸੀ ਤੇ ਘਰੋਂ ਨਿਕਲ ਗਿਆ। ਮੁੜ ਕੇ ਪਿੰਡ ਨਹੀਂ ਵੜਿਆ। ਜਿਉਂਦਾ ਹੁੰਦਾ ਤਾਂ ਕਦੇ ਤਾਂ ਆਉਂਦਾ ਪਿੰਡ, ਜਾਂ ਕਿਸੇ ਨੇ ਕਦੇ ਤਾਂ ਕਿਤੇ ਦੇਖਿਆ ਹੁੰਦਾ। ਉਹਦੀ ਕੋਈ ਉੱਘ-ਸੁੱਘ ਨਹੀਂ, ਮਰ ਗਿਆ ਕਿਧਰੇ ਬੱਸ। ਨੰਬਰਦਾਰ ਪਾਖਰ ਸਿੰਘ ਤੇ ਪ੍ਰੀਤਮ ਪਰਾਗਦਾਸ ਦੇ ਡੇਰੇ ਗਏ। ਸੰਤਾਂ ਨੂੰ ਸਾਰੀ ਗੱਲ ਸੁਣਾਈ। ਪਰਾਗਦਾਸ ਨੇ ਆਸ਼ੀਰਵਾਦ ਦਿੱਤਾ, "ਜਾਓ ਬੇਟਾ ਪ੍ਰੀਤਮ ਸਿੰਘ, ਤੇਰਾ ਨਕਸ਼ੱਤਰ ਦੱਸਦਾ ਏ ਤੂੰ ਸੰਪਤੀ ਦਾ ਸੁਆਮੀ ਬਣਨੈਂ। ਤੇਰਾ ਕਾਰਜ ਰਾਸ ਆਊਗਾ ਭਾਈ। ਬੋਲ ਡੇਰੇ ਨੂੰ ਕੀ ਦਾਨ ਕਰੇਂਗਾ?" "ਮੈਂ ਉਹਦੇ 'ਚੋਂ ਦੋ ਵਿੱਘੇ ਪੈਲੀ ਡੇਰੇ ਦੇ ਨਾਂ ਲਵਾ ਦੂੰ ਮਹਾਰਾਜ, ਹੋਰ ਦੱਸੋ?" "ਠੀਕ ਐ, ਬਾਬੇ ਚਰਨਦਾਸ ਨੂੰ ਨਾਲ ਲੈ ਜਾਇਓ ਭਾਈ ਨੰਬਰਦਾਰ, ਇਹਦੀ ਗਵਾਹੀ ਪਵਾਓ। ਤੂੰ ਵੀ ਗਵਾਹੀ ਦੇ ਬੱਸ ਕਿ ਜੋਗਿੰਦਰ ਸਿੰਘ ਕਾਲ ਵੱਸ ਹੋ ਗਿਆ ਕਿਧਰੇ ਜਾ ਕੇ, ਅੱਠ ਸਾਲਾਂ ਤੋਂ ਲਾਪਤਾ ਹੈ।" ਪਰਾਗਦਾਸ ਨੇ ਪੂਰਾ ਰਾਹ ਖੋਲ੍ਹ ਦਿੱਤਾ। "ਹਾਂ ਮਹਾਰਾਜ, ਹਰਨਾਮੀ ਦੇਖ ਲੋ ਜਾ ਕੇ ਬੈਠ ਗਈ ਏ ਡੂਮ ਆਲੀ, ਉਹਦਾ ਹੁਣ ਇੱਥੇ ਕੀ ਰਹਿ ਗਿਆ?" ਨੰਬਰਦਾਰ ਨੇ ਆਖਿਆ। "ਹਾਂ ਭਾਈ, ਹਰਨਾਮ ਕੌਰ ਤਾਂ ਪਹੁੰਚ ਗਈ ਠਿਕਾਣੇ ਤੇ, ਜ਼ਮੀਨ ਜਾਇਦਾਦ 'ਚ ਹੁਣ ਉਹਦਾ ਕੋਈ ਹਿੱਸਾ ਨਹੀਂ।" ਪਰਾਗਦਾਸ ਬੋਲਿਆ। ਤੇ ਫਿਰ ਪ੍ਰੀਤਮ ਨੇ ਆਪਣੀ ਦੋ ਕੁੰਮਾਂ ਜ਼ਮੀਨ ਝੰਡੇ ਕੋਲ ਗਹਿਣੇ ਧਰ ਦਿੱਤੀ, ਦੋ ਹਜ਼ਾਰ ਰੁਪਈਆ ਲੈ ਲਿਆ। ਪ੍ਰੀਤਮ ਨੇ ਨੰਬਰਦਾਰ ਨੂੰ ਨਾਲ ਲਿਜਾ ਕੇ ਸਾਰੀ ਗੰਢ-ਤੁੱਪ ਕਰ ਲਈ। ਇੱਕ ਹਜ਼ਾਰ ਰੁਪਈਆ ਤਹਿਸੀਲਦਾਰ ਨੂੰ ਦੇਣਾ ਕਰ ਲਿਆ। ਪੰਜ ਸੌ ਰੁਪਈਆ ਪਟਵਾਰੀ ਤੇ ਕਾਨਗੂ ਖਾ ਗਏ। ਥਾਣੇਦਾਰ ਨੂੰ ਵੀ ਖੁਸ਼ ਕਰ ਦਿੱਤਾ। ਫੂਲ ਇੰਤਕਾਲ ਹੋ ਗਿਆ। ਨੰਬਰਦਾਰ ਪਾਖਰ ਸਿੰਘ ਤੇ ਚਰਨਦਾਸ ਉਰਫ਼ ਗੁਰਚਰਨ ਸਿੰਘ ਨੇ ਗਵਾਹੀ ਦਿੱਤੀ। ਪ੍ਰੀਤਮ ਅੱਠ ਕੁੰਮਾਂ ਦਾ ਮਾਲਕ ਬਣ ਗਿਆ। ਉਹਨੇ ਅੰਦਰੋ-ਅੰਦਰੀਂ ਨੰਬਰਦਾਰ ਨੂੰ ਵੀ ਪੂਰਾ ਖੁਸ਼ ਕੀਤਾ ਸੀ। ਇੰਤਕਾਲ ਵਾਲੇ ਦਿਨ ਪ੍ਰੀਤਮ ਦੇ ਘਰ ਬੱਕਰਾ ਵੱਢਿਆ ਗਿਆ ਤੇ ਪੂਰੀ ਸ਼ਰਾਬ ਉੜੀ। ਪੀਣ ਵਾਲਿਆਂ ਵਿੱਚ ਨੰਬਰਦਾਰ ਪਾਖਰ ਸਿੰਘ, ਝੰਡਾ, ਭਾਈ ਰੂਪੇ ਵਾਲੇ ਦੋਵੇਂ ਜੋਟੀਦਾਰ ਕੀਚਰ ਤੇ ਕੈਲੂ ਵੀ ਸਨ। ਸਾਰੇ ਅਗਵਾੜ ਵਿੱਚ ਕੜਾਹ ਫੇਰਿਆ ਗਿਆ। ਕੁਝ ਦਿਨਾਂ ਬਾਅਦ ਦੋ ਵਿੱਘੇ ਜ਼ਮੀਨ ਪ੍ਰੀਤਮ ਨੇ ਡੇਰੇ ਦੇ ਨਾਂ ਪੁੰਨ ਕਰ ਦਿੱਤੀ। ਸਮਾਂ ਵੀ ਅਜੀਬ ਰੰਗ ਬਦਲਦਾ ਹੈ। ਝੰਡੇ ਨੂੰ ਸ਼ਾਇਦ ਯਾਦ ਤੱਕ ਵੀ ਨਹੀਂ ਰਹਿ ਗਿਆ ਹੋਵੇਗਾ ਕਿ ਉਹਦੇ ਛੋਟੇ ਭਰਾ ਅਰਜਨ ਦੇ ਕਤਲ ਕੇਸ ਵਿੱਚ ਨੰਬਰਦਾਰ ਪਾਖਰ ਸਿੰਘ ਤੇ ਪ੍ਰੀਤਮ ਗਵਾਹ ਬਣੇ ਸਨ। ਫਿਰ ਨਾਭੇ ਜਾ ਕੇ ਆਪਣੇ ਬਿਆਨਾਂ ਤੋਂ ਮੁੱਕਰ ਗਏ ਸਨ। ਉੱਥੇ ਜਾ ਕੇ ਊਟ-ਪਟਾਂਗ ਬਿਆਨ ਦਿੱਤੇ ਸਨ, ਜਿਸ ਕਰਕੇ ਇਕਬਾਲ ਕਰਨ ਵਾਲੇ ਜੰਗੀਰੇ ਨੂੰ ਚੌਦਾਂ ਸਾਲ ਦੀ ਕੈਦ ਮਸਾਂ ਹੋਈ ਸੀ, ਨਾਜ਼ਰ ਨੂੰ ਇਹ ਤੋਂ ਵੀ ਘੱਟ। ਜੇ ਪਾਖਰ ਤੇ ਪ੍ਰੀਤਮ ਨੇ ਠੋਕ ਕੇ ਗਵਾਹੀ ਦਿੱਤੀ ਹੁੰਦੀ ਤੇ ਜੇ ਝੰਡਾ ਪੂਰਾ ਪੈਸਾ ਖਰਚਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਸੀ ਕਿ ਨਾਜ਼ਰ ਤੇ ਜੰਗੀਰਾ ਦੋਵੇਂ ਹੀ ਫਾਂਸੀ ਨਾ ਲੱਗਦੇ। ਹੁਣ ਹਾਲ ਇਹ ਸੀ ਕਿ ਉਹਨਾਂ ਹੀ ਨੰਬਰਦਾਰ ਪਾਖਰ ਤੇ ਪ੍ਰੀਤਮ ਨਾਲ ਝੰਡਾ ਸ਼ਰਾਬਾਂ ਪੀਂਦਾ ਫਿਰਦਾ ਸੀ। ਉਹਨੂੰ ਤਾਂ ਵੱਡਾ ਗੁਮਾਨ ਇਹੀ ਸੀ ਕਿ ਉਹਨੇ ਪ੍ਰੀਤਮ ਦੀ ਦੋ ਕੁੰਮਾਂ ਜ਼ਮੀਨ ਦੋ ਹਜ਼ਾਰ ਦੇ ਕੇ ਗਹਿਣੇ ਲੈ ਲਈ ਸੀ, ਸ਼ਰੀਕ ਦੇ ਉੱਤੋਂ ਦੀ ਹੋ ਗਿਆ ਹੈ। ਆਪਣੀ ਜ਼ਮੀਨ ਜਾਇਦਾਦ ਨੂੰ ਵਧਾਉਣਾ ਸ਼ੁਰੂ ਕਰ ਦਿੱਤਾ ਹੈ। ਹੁਣ ਅਰਜਨ ਦੀ ਮੌਤ ਉਹਨੂੰ ਕਿੱਥੇ ਯਾਦ ਰਹਿ ਗਈ ਹੋਵੇਗੀ। ਜਾਇਦਾਦ ਦੇ ਲਾਲਚ ਵਿੱਚ ਬੰਦਾ ਆਪਣੇ ਰਿਸ਼ਤਿਆਂ ਨੂੰ ਵੀ ਕਿਵੇਂ ਭੁੱਲਣ ਲੱਗਦਾ ਹੈ।